ਅਸੀਂ ਤਰਲੇ ਪਾਨੇ ਸ਼੍ਰੋਮਣੀ ਕਮੇਟੀ ਦੀ ਚੋਣ ਆਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆਵੇ। ਹੁਣ ਤੁਸੀਂ ਸੁਚੇਤ ਹੋ ਕੇ ਰਹਿਣਾ, ਫਿਰ ਨਾ ਗੁੰਮਰਾਹ ਹੋ ਕੇ ਬਹਿ ਜਿਓ, ਬੜੇ ਆਉਣੇ ਤੁਹਾਡੇ ਕੋਲ। ਹੁਣ ਤੁਸੀਂ ਇਹ ਦੱਸੋ, ਮੈਨੂੰ ਸਵੇਰੇ ਕੋਈ ਫੋਨ ਕਰਦੇ ਸੀ, ਮੈਂ ਕਿਹਾ ਫੇਰ ਗੱਲ ਕਰਾਂਗੇ। ਹੁਣ ਇਹ ਦੱਸੋ, ਦੋ ਦਸੰਬਰ ਨੂੰ ਜਿਹੜਾ ਪੰਜ ਸਿੰਘ ਸਾਹਿਬਾਨਾਂ ਨੇ ਹੁਕਮਨਾਮਾ ਜਾਰੀ ਕੀਤਾ, ਜੇ ਹੁਣ ਉਹ ਨਵੇਂ ਸਿਰਿਓਂ ਹੋਰ ਪੰਜ ਸਿੰਘ ਸਾਹਿਬਾਨ ਬਿਠਾ ਕੇ ਕਤਲ ਕਰਾ ਦੇਣ, ਮਨਜ਼ੂਰ ਹੋ ਜਾਏਗਾ? ਜਿਹੜਾ ਕੌਮ ਨੇ ਹੁਕਮਨਾਮਾ ਪ੍ਰਵਾਨ ਕਰ ਲਿਆ, ਮਨਜ਼ੂਰ ਉਹੀ ਹੋਣਾ ਹੈ। ਇਹ ਕੌਮ ਨੇ ਪ੍ਰਵਾਨ ਕੀਤਾ, ਗੁਰਬਚਨ ਸਿੰਘ ਜਥੇਦਾਰ ਨੇ ਹੁਕਮਨਾਮਾ ਕੀਤਾ ਸੀ ਨਾ, ਕੌਮ ਨੇ ਪ੍ਰਵਾਨ ਕੀਤਾ ਸੀ। ਜਦ ਰਾਮ ਰਹੀਮ ਦੀ ਮਾਫੀ ਵਾਲਾ ਕੀਤਾ ਸੀ ਪ੍ਰਵਾਨ, ਮੁੜ ਕੇ ਰੱਦ ਕਰਨਾ ਪਿਆ ਕਿਉਂਕਿ ਪ੍ਰਵਾਨ ਨਹੀਂ ਸੀ ਕੀਤਾ। ਇਹ ਹੁਕਮਨਾਮਾ ਪ੍ਰਵਾਨ ਹੈ ਕੌਮ ਨੂੰ। ਹਰ ਬਸ਼ਰ ਕਹਿੰਦਾ ਹੈ, ਹਰ ਜੀ ਕਹਿੰਦਾ ਹੈ, ਹਰ ਵਰਕਰ ਕਹਿੰਦਾ ਹੈ, ਇੱਕ ਇੱਕ ਦੁਨੀਆ 'ਚ ਬੈਠਾ ਸਿੱਖ ਕਹਿੰਦਾ ਹੈ, ਜੋ ਕਿਹਾ ਗਿਆ ਦੋ ਦਸੰਬਰ ਨੂੰ ਅਸੀਂ ਉਹੀ ਪ੍ਰਵਾਨ ਕਰਦੇ ਹਾਂ। ਚਿੰਤਾ ਨਾ ਕਰੋ। ਅਠਾਰਾਂ ਮਾਰਚ ਨੂੰ ਉਹ ਪੰਜ ਮੈਂਬਰੀ ਕਮੇਟੀ ਦੋ ਤੇ ਛੱਡ ਕੇ ਗਦਾਰੀ ਕਰ ਗਏ। ਇਸ ਗੱਲ ਦਾ ਵੀ ਦੁੱਖ ਕਰਿਆ ਕਰੋ ਥੋੜ੍ਹਾ ਥੋੜ੍ਹਾ। ਤੇ ਬੜੇ ਮੈਨੂੰ ਮੈਨੂੰ ਕਈ ਵਾਰੀ ਸਿੰਘ ਸਾਹਿਬ ਜੀ ਤੁਸੀਂ ਮਹਿਸੂਸ ਨਾ ਕਰਿਓ, ਜਦੋਂ ਕੋਈ ਕਹਿ ਦਿੰਦਾ ਨਾ ਉਹ ਫਲਾਣਾ ਬੰਦਾ ਬੜਾ ਇਮਾਨਦਾਰ ਹੈ ਜੀ, ਉਹ ਇਮਾਨਦਾਰੀ ਕਾਹਦੀ? ਜਿਹੜਾ ਬੰਦਾ ਆਪਣੀ ਕੁਰਸੀ ਨਾਲ ਹੀ ਬੇਈਮਾਨੀ ਕਰ ਜੇ। ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸੀ, ਹਿੰਮਤ ਸੀ ਨਾ ਕਹਿੰਦਾ ਉਹ ਬਾਦਲ ਸਾਹਿਬ ਗਲਤ ਕਰ ਰਹੇ ਹੋ, ਮੈਂ ਨਹੀਂ ਮੰਨਣਾ। ਜੁਰਤ ਵੀ ਚਾਹੀਦੀ ਹੈ ਇੱਕ ਪ੍ਰਧਾਨ ਚ, ਉਹਦੇ ਕੋਲ ਕੁਰਸੀ ਹੈ, ਉਹਦੇ ਕੋਲ ਕਲਮ ਹੈ, ਉਹ ਆਪਣੀ ਕਲਮ ਨਾਲ ਸਭ ਕੁਝ AkaliDal ਵੀ ਠੀਕ ਕਰ ਸਕਦਾ ਸੀ, ਸ਼੍ਰੀ ਅਕਾਲ ਤਖਤ ਦੀ ਮਰਿਆਦਾ ਵੀ ਬਣਾਈ ਰੱਖ ਸਕਦਾ ਸੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਨੀਚੇ ਸਭ ਨੂੰ ਝੁਕਾ ਸਕਦਾ ਸੀ, ਪਰ ਉਹ ਆਪ ਹੀ ਡਰਪੋਕ ਬੁਜ਼ਦਿਲ ਛੱਡ ਕੇ ਚਲਾ ਗਿਆ। ਅੱਜ ਕੌਣ ਚਲਾ ਰਿਹਾ ਉੱਥੇ, ਪੁੱਛਿਓ ਜਰਾ ਮੈਨੂੰ। ਅੱਜ ਤੋਂ ਵੀਹ ਸਾਲ ਦਾ ਰਿਟਾਇਰ ਹੋਇਆ ਸਕੱਤਰ, ਜਿਹਦੀ ਕੋਈ ਅਪਾਇੰਟਮੈਂਟ ਨਹੀਂ ਹੈ, ਉਹਨੂੰ ਬਿਠਾਇਆ ਹੋਇਆ ਉੱਥੇ। ਔਰ ਹਰਜਿੰਦਰ ਸਿੰਘ ਧਾਮੀ ਦੀ ਥਾਂ ਤੇ ਸਤਵੀਰ ਸਿੰਘ ਧਾਮੀ, ਜਿਹਨਾਂ ਨੇ ਪੀਆ ਬਣਾਇਆ, ਪੀਏ ਬਣਾਇਆ ਸੀ, ਆਪ ਚਲਾ ਗਿਆ, ਲੇਕਿਨ ਸ਼੍ਰੋਮਣੀ ਕਮੇਟੀ ਉਹ ਚਲਾ ਰਿਹਾ। ਦੱਸੋ ਕੌਣ ਵਾਰਿਸ ਹੈ, ਕੌਣ ਵਾਰਿਸ ਹੈ? ਜਿਸ ਗੱਡੀ ਦਾ ਡਰਾਈਵਰ ਹੀ ਕੋਈ ਨਾ ਹੋਵੇ, ਉਹਦੇ ਗੱਡੀ ਕਿੱਦਾਂ ਚੱਲੇਗੀ? ਸੀਨੀਅਰ ਮੀਤ ਪ੍ਰਧਾਨ ਕੌਣ ਹੈ? ਹਰਿਆਣੇ ਦਾ ਕੋਆਪਟਡ ਮੈਂਬਰ, ਜਿਹਨੂੰ ਕੋਈ ਮੰਨ ਹੀ ਨਹੀਂ ਸਕਦਾ, ਜਿਹਦੇ ਕਾਰਨ ਸ਼੍ਰੋਮਣੀ ਕਮੇਟੀ ਟੁੱਟੀ, ਹਰਿਆਣਾ ਕਮੇਟੀ ਬਣੀ। ਉਹ ਸੀਨੀਅਰ ਮੀਤ ਪ੍ਰਧਾਨ ਹੈ ਤੇ ਉਹਨੇ ਐਡਾ ਵੱਡਾ ਕਲੰਕ ਲਾਤਾ ਜਿਹੜੇ ਮਤੇ ਪਾਸ ਨਹੀਂ ਸੀ ਹੋ ਸਕਦੇ। ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਜਦੋਂ ਧਾਮੀ ਸਾਹਿਬ ਕੱਢ ਕੇ ਗਏ, ਮਨ ਤੇ ਐਸਾ ਬੋਝ ਪਿਆ, ਡਿਪਰੈਸ਼ਨ ਹੋ ਗਿਆ, ਛੱਡ ਕੇ ਚਲਾ ਗਿਆ। ਰਘਵੀਰ ਸਿੰਘ ਜੀ ਨੂੰ, ਜਥੇਦਾਰ ਨੂੰ, ਸੁਲਤਾਨ ਸਿੰਘ ਨੂੰ ਗਲਤ ਢੰਗ ਨਾਲ ਉਹਨਾਂ ਨੇ ਜਿਹੜਾ ਮਤਾ ਕੀਤਾ, ਅੱਜ ਸਾਰੇ ਬੋਲ ਨਹੀਂ ਸਕਦੇ ਤੇ ਬੋਲਣ ਲਈ ਕਿਹੜਾ ਰੱਖਿਆ, ਮੈਂ ਨਹੀਂ ਕਹਿਣਾ, ਮੈਂ ਨਾਂ ਨਹੀਂ ਲੈਂਦੀ ਉਹਦਾ। ਗੁਰਦਾਸਪੁਰ ਦਾ ਬੜਾ ਵੱਡਾ ਲੀਡਰ, ਮੈਨੂੰ ਤਾਂ ਲੱਗਦਾ ਕਿਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਾਂ ਅਕਾਲ ਤਖਤ ਤੇ ਨਾ ਬਿਠਾ ਦੇਣ, ਕਿਤੇ ਉੱਥੇ ਨਾ ਬਿਠਾ ਦੇਣ ਕਿਤੇ, ਕਿਉਂਕਿ ਉੱਥੇ ਇਹਨੇ ਸਾਰਾ ਤਜਰਬਾ ਬੜਾ ਹੋ ਗਿਆ ਨਾ, ਦੋ ਤਿੰਨ ਸਾਲ ਉੱਥੇ ਆ ਕੇ ਬੈਠਦਾ ਰਿਹਾ, ਸੁਖਮਨੀ ਸਾਹਿਬ ਦਾ ਪਾਠ ਕਰਦਾ ਰਿਹਾ। ਉਹਨੂੰ ਦੱਸੋ ਬੁਲਾਰਾ ਬਣਾਇਆ ਹੋਇਆ ਸ਼੍ਰੋਮਣੀ ਕਮੇਟੀ ਦਾ, ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠ ਕੇ ਬੜ੍ਹਕਾਂ ਮਾਰ ਰਿਹਾ, ਕੁਛ ਨਹੀਂ ਹੋਇਆ, ਕੋਈ ਮਰਿਆਦਾ ਨਹੀਂ ਢੱਠੀ, ਗਲਤ ਨਹੀਂ ਹੋਇਆ, ਸਭ ਕੁਝ ਠੀਕ ਹੋਇਆ। ਆਹ ਹੈ ਅਕਾਲ ਤਖਤ ਦੇ ਉੱਤੇ ਜਿਹੜਾ ਨੇ ਕੰਮ ਕਰਨਾ, ਉਹ ਇਹੋ ਜਿਹੇ ਲੋਕ। ਕੀ ਬਣੂਗਾ ਕੌਮ ਦਾ? ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਰਦਾਰ ਕੁਸ਼ੀ ਸਭ ਦੀ ਕਰਦੇ ਹੈ। ਅਬ ਮੈਂ ਹੁਣ ਬੋਲ ਰਹੀ ਹਾਂ ਜੀ, ਮੈਂ ਕਿਸੇ ਨੂੰ ਗਲਤ ਨਹੀਂ ਕੱਢੀ, ਪਰ ਉਹਨਾਂ ਠਾ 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 ਬੋਲਦੇ ਹੋਣੇ, ਤੁਸੀਂ ਵੀ ਉਹ ਸੁਣ ਸੁਣ ਕੇ ਦੇਖੀ ਜਾਂਦੇ ਹੋ, ਦੁਖੀ ਹੋਈ ਜਾਂਦੇ। ਚਲੋ ਮੇਰੇ ਵਰਗੀ ਦਾ ਤਾਂ ਕੰਮ ਠੀਕ ਹੈ, ਨਾ ਮੈਂ ਕਮੈਂਟ ਸੁਣਾ, ਨਾ ਮੈਂ ਕੁਛ ਦੇਖਾਂ, ਨਾ ਮੈਂ Facebook ਦੇਖਾਂ, ਮੈਂ ਤਾਂ ਕੰਮ ਠੀਕ ਹੀ ਹੈ ਮੇਰਾ, ਬਸ ਮੇਰਾ ਤਾਂ ਕੰਮ ਹੈ ਬੋਲਣਾ ਹੀ, ਸੋਚੀ ਜਾਣਾ, ਕੰਮ ਕਰੀ ਜਾਣਾ, ਮੈਂ ਨਹੀਂ ਪਰਵਾਹ ਪਰਵੂ ਕਰਦੀ ਕਿਸੇ ਦੀ। ਸਨਮਾਨਯੋਗ ਸਿੰਘ ਸਾਹਿਬ ਜੀ, ਆ ਸਾਰੇ ਪਤਵੰਤੇ ਸੱਜਣ ਬੈਠੇ, ਮੇਰੇ ਸਾਥੀ ਵੀਰ ਭੁੱਲੇ ਰਾਠਾ ਜੀ, ਇਹ ਸਭ ਤੁਸੀਂ ਹੈਰਾਨ ਹੋਵੋਗੇ, ਨੱਬੇ ਪਰਸੈਂਟ AkaliDal ਦੇ ਨੇਤਾ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ, ਸਾਰੇ ਪ੍ਰਚਾਰਕ ਵੀ, ਮੁਲਾਜ਼ਮ ਵੀ, ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਦੇ ਥੱਲੇ ਹੈ ਔਰ ਕੋਈ ਛੱਡਣਾ ਨਹੀਂ ਚਾਹੁੰਦਾ। ਤੁਸੀਂ ਵੀ, ਤੁਸੀਂ ਹੈਗੇ ਹੋ ਅਕਾਲ ਤਖਤ ਦੇ ਨਾਲ, ਸੱਚੀ ਦੱਸਿਓ, ਤੁਸੀਂ ਅਕਾਲ ਤਖਤ ਦੇ ਨਾਲ ਹੋ ਨਾ? ਨਾ ਮੈਂ ਜੈਕਾਰਾ ਛੱਡਣ ਲੱਗੀ ਹੁਣ, ਇੱਕ ਵਾਰੀ ਬਾਹਾਂ ਖੜੀਆਂ ਕਰਕੇ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਹੈ। ਤੁਹਾਡੇ ਤੇ ਮੈਨੂੰ ਮਾਣ ਹੈ, ਮੈਨੂੰ ਬੜਾ ਮਾਣ ਤੁਹਾਡੇ ਤੇ। ਸਿੰਘ ਸਾਹਿਬ ਬਾਕੀ ਸਥਾਨਾਂ ਦੇ, ਬਾਕੀ ਡੇਰਿਆਂ ਦੇ ਹੋਣਗੇ, ਲੇਕਿਨ ਇਹ ਕੇਵਲ ਤੇ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਦੇ, ਇਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਹੈ। ਇਸ ਇਲਾਕੇ 'ਚ ਬਾਣੀ ਸੁਣਨ ਦੀ ਰੀਝ ਔਰ ਬਾਣੀ ਨੂੰ ਵਿਚਾਰਨ ਦੀ ਬਹੁਤ ਚਾਅ ਤੇ ਪਿਆਰ ਤੇ ਸ਼ਰਧਾ ਹੈ। ਮੈਂ ਇਹਨਾਂ ਤੋਂ ਕੁਰਬਾਨ ਜਾਨੀ ਹਾਂ। ਇੱਕ ਆਵਾਜ਼ ਮਾਰੀਏ ਸਵੇਰ ਤੋਂ, ਮੈਂ ਮੈਨੂੰ ਆਸ ਨਹੀਂ ਸੀ ਅੱਜ ਕਿ ਸਵੇਰ ਤੋਂ ਲੈ ਕੇ ਤੁਸੀਂ ਦੇਖੋ ਤਿੰਨ ਵਜੇ ਤੋਂ ਸੰਗਤ ਆ ਰਹੀ ਤੇ ਘੱਟੋ ਘੱਟ ਅੱਠ ਦਸ ਹਜ਼ਾਰ ਦੀ ਗਿਣਤੀ ਨਾਲ ਇੱਥੇ ਹਾਜ਼ਰੀ ਭਰੀ ਹੋ ਗਈ ਸਵੇਰ ਤੋਂ, ਸਾਰਾ ਦਿਨ ਭਰਿਆ ਰਿਹਾ ਇਹ ਹਾਲ। ਸੋ ਮੈਂ ਤੁਹਾਡੀ ਧੰਨਵਾਦੀ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣ ਆਣੀ ਹੈ ਤੇ ਜੇ ਤੁਸੀਂ ਕਿਤੇ ਆਪਣੀ ਜ਼ਿੰਮੇਵਾਰੀ ਆਪੇ ਸਮਝ ਲਓ ਨਾ, ਤੇ ਮੈਂ ਗਿਆਨੀ ਜੀ ਦੇ ਨਾਲ ਲਾ ਕੇ ਸਾਰੇ ਪੰਜਾਬ 'ਚ ਘੁੰਮ ਲਾਂ। ਕਿਉਂ ਗਿਆਨੀ ਜੀ?
ਮੈਂ ਕਿਹਾ ਜੇ ਤੁਸੀਂ ਆਪਣੀ ਜ਼ਿੰਮੇਵਾਰੀ ਸਮਝ ਲਓਗੇ ਨਾ, ਕਿਉਂਕਿ ਮੈਨੂੰ ਤੁਹਾਡੇ ਤੇ ਮਾਣ ਬੜਾ, ਅੱਗੇ ਤਿੰਨ ਚੋਣਾਂ 'ਚ ਵੀ ਪਰਵਾਹ ਨਹੀਂ ਕਰਦੇ, ਸਾਰਾ ਕੁਝ ਆਪੇ ਕਰਦੇ। ਸੋ ਮੈਂ ਫਿਰ ਕਿਉਂਕਿ ਸਾਡੀ ਡਿਊਟੀ ਲੱਗ ਗਈ ਹੈ ਵੱਡੀ, ਗਿਆਨੀ ਜੀ ਨੇ ਵੀ, ਸਿੰਘ ਸਾਹਿਬ ਨੇ ਵੀ ਸਾਰੇ ਪੰਜਾਬ 'ਚ ਘੁੰਮਣਾ ਹੈ, ਤੁਹਾਡੀ ਸੇਵਾਦਾਰ ਨੇ ਵੀ ਮਾੜਾ ਜਿਹਾ ਕਹਿੰਦੇ ਨਾ ਕੋਈ ਅੱਗ ਲੱਗੀ ਸੀ ਜੰਗਲ 'ਚ ਤੇ ਕੋਈ ਚਿੜੀ ਸੀ ਪਾਣੀ ਭਰ ਭਰ ਕੇ ਚੁੰਝ ਸੁੱਟੀ ਜਾਵੇ, ਉਹ ਕਿਸੇ ਨੇ ਕਿਹਾ ਤੇਰਾ ਦਿਮਾਗ ਖਰਾਬ ਹੈ, ਇਹ ਚੁੰਝ ਨਾਲ ਤੇਰੀ ਨਾਲ ਪਾਣੀ ਦੇ ਨਾਲ ਅੱਗ ਬੁੱਝੂ? ਕਹਿੰਦੀ ਛੱਡੋ ਪਰੇ, ਨਾ ਬੁੱਝੇ ਅੱਗ, ਮੈਨੂੰ ਪਤਾ ਹੈ ਇਤਿਹਾਸ ਤਾਂ ਬਣੇਗਾ ਨਾ ਵੀ ਮੈਂ ਅੱਗ ਬੁਝਾਉਣ ਵਾਲਿਆਂ 'ਚ ਗਈ ਸੀ, ਮੈਂ ਅੱਗ ਲਾਉਣ ਵਾਲਿਆਂ 'ਚ ਨਹੀਂ ਸੀ। ਸੋ ਮੇਰੀ ਬੇਨਤੀ ਹੈ, ਮੈਂ ਵੀ ਜਿਹੜੇ ਗੁਰੂ ਪਾਤਸ਼ਾਹ ਨੂੰ ਸ਼ਾਇਦ ਲੁਕਾਉਣਾ ਚਾਹੁੰਦੇ ਸੀ, ਲੇਕਿਨ ਬਾਬਾ ਮੱਖਣ ਸ਼ਾਹ ਲੁਬਾਣੇ ਨੇ ਸਾਚਾ ਗੁਰੂ ਲਾਧੋਰੇ ਦਾ ਹੋਕਾ ਦਿੱਤਾ ਤੇ ਸੰਸਾਰ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਗਟ ਹੋਣਾ ਹੈ। ਤੁਸੀਂ ਉਹਦਾ ਪਰਿਵਾਰ ਹੋ, ਖਾਸ ਕਰਕੇ ਸਾਰੇ ਸਿੱਖ, ਕੋਈ ਵੀ ਸਿੱਖ ਹੈ ਆਪਣੇ ਗੁਰਸਿੱਖਾਂ ਦੇ, ਆਪਣੇ ਬਜ਼ੁਰਗਾਂ ਦੇ ਤੁਸੀਂ ਪਰਿਵਾਰ ਕਹਾਉਂਦੇ ਹੋ। ਬਾਬਾ ਲੱਖੀ ਸ਼ਾਹ ਵਣਜਾਰੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧੜ ਦਾ ਸੰਸਕਾਰ ਕੀਤਾ ਸੀ, ਉਹਨੇ ਵੀ ਇੱਕ ਇਤਿਹਾਸ ਸਿਰਜ ਦਿੱਤਾ ਸੀ। ਕੁਰਬਾਨੀ ਕਰਨੀ ਤੁਸੀਂ ਉਹਦੇ ਕੋਲ ਸਿੱਖੀ, ਸੱਚ ਦੀ ਅੱਖ ਤੁਸੀਂ ਬਾਬਾ ਮੱਖਣ ਸ਼ਾਹ ਲੁਬਾਣੇ ਕੋਲ ਲਈ, ਸੇਵਾ ਤੇ ਸਿਮਰਨ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਕਰਕੇ ਤੁਹਾਨੂੰ ਉਪਦੇਸ਼ ਦਿੱਤਾ ਕਿ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਨਾਲ ਜੁੜਨਾ ਤੁਸੀਂ, ਸਿਮਰਨ ਨਾਲ ਜੁੜਨਾ, ਸੇਵਾ ਨਾਲ ਜੁੜਨਾ। ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ, ਐਜੂਕੇਸ਼ਨ ਦਿੱਤੀ, ਤੀਸਰਾ ਨੇਤਰ ਖੋਲਿਆ। ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਤੁਸੀਂ ਬੈਠੇ ਹੋ ਤੇ ਆਪਣਾ ਬੜਾ ਹੀ ਇਤਿਹਾਸ ਦੇ ਨਾਲ ਜੁੜ ਕੇ ਸੁਨਹਿਰੀ ਇਤਿਹਾਸ ਬਣਾ ਰਹੇ ਹੋ। ਇਹ ਤੁਹਾਡੇ ਬਹੁਤ ਵੱਡੀ ਦੇਣ ਹੈ। ਮਾਨਯੋਗ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਬੈਠੇ ਨੇ, ਸਾਬਕਾ ਮੰਤਰੀ ਜੀ, ਮੇਰੀ ਭੈਣ ਬੀਬੀ ਦਲਜੀਤ ਲਾਂਡਰਾ ਜੀ, ਪਰਮਜੀਤ ਕੌਰ ਜੀ, ਸਰਦਾਰ ਦੇ ਹਰ ਪਰਮਜੀਤ ਸਿੰਘ ਜੀ ਰਾਏਪੁਰ ਸਾਹਿਬ, ਅੰਤਰਿਮ ਕਮੇਟੀ ਦੇ ਮੈਂਬਰ, ਹੋਰ ਸਾਰੀਆਂ ਬੜੀਆਂ ਸ਼ਖਸੀਅਤਾਂ ਨਾਮਵਰ ਬੈਠੀਆਂ, ਜੌਲ ਸਾਹਿਬ ਜੀ, ਪਰਮਪਾਲ ਜੀ, ਬਾਕੀ ਸਾਰੇ ਸਾਧ ਸੰਗਤ ਜੀ। ਮੈਂ ਤੇ ਸਿਰਫ ਦੋ ਹੀ ਹੁਣ ਤੁਹਾਨੂੰ ਪੁਆਇੰਟ ਕਹਿਣੇ ਆ। ਤੁਸੀਂ ਚਿੰਤਤ ਹੋ, ਮੈਨੂੰ ਪਤਾ ਤੁਸੀਂ ਚਿੰਤਤ ਹੋ, ਬਹੁਤ ਚਿੰਤਤ ਹੋ, ਪਰ ਕਿਉਂ ਚਿੰਤਤ ਹੋ? ਤੁਹਾਡੇ ਕੋਲ ਸ਼ਕਤੀ ਹੈ ਸੱਚ ਕੱਢਣ ਦੀ। ਤੁਸੀਂ ਪ੍ਰਗਟ ਕਰਨਾ ਕਿ ਕਿਹੜਾ ਮਨੁੱਖ ਠੀਕ ਹੈ, ਕਿਹੜਾ ਗਲਤ ਹੈ, ਤੇ ਚਿੰਤਾ ਕਰਨ ਦੀ ਕੀ ਲੋੜ? ਅਸੀਂ ਗਲਤ ਹੈ ਕਹੋ ਤੁਸੀਂ ਗਲਤ ਹੋ, ਹੋਰ ਕੋਈ ਗਲਤੀ ਕਰਦਾ ਕਮ ਸੋ ਕਮ ਕਿਸੇ ਬੰਦੇ ਦੇ ਪਿੱਛੇ ਨਾ ਲੱਗੋ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਚਾਹੀਦੀ ਹੈ। ਜੋ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚੋਂ ਤੁਹਾਨੂੰ ਉਪਦੇਸ਼ ਮਿਲਦਾ, ਉਹਦੇ ਨਾਲ ਤੁਰ ਕੇ ਆਉਣ ਵਾਲੇ ਸਮੇਂ ਨੂੰ ਸਫਲਾ ਕਰੋ।
ਕਈ ਵਾਰੀ ਕਹਿਣਗੇ ਕਈ ਲੋਕੀ, ਬੀਬੀ ਜੀ ਉੱਦਾਂ ਤੇ ਸਾਰੇ ਦੁਖੀ ਨੇ, ਪਰ ਜੇ ਤੁਸੀਂ ਉਹਨੂੰ ਵੀ ਲੈ ਹੀ ਆਓ ਨਾ। ਹੁਣ ਪੰਡਾਂ ਬੰਦਿਆਂ ਦੀਆਂ ਥੋੜ੍ਹਾ ਬੰਨਣੀਆਂ, ਪੰਡਾਂ ਤੇ ਆਪਾਂ ਵਿਚਾਰਾਂ ਦੀਆਂ ਬੰਨਣੀਆਂ। ਜਦੋਂ ਅਸੀਂ ਇਕੱਠੇ ਸੀ ਸਾਰੇ ਤੇ ਕੀ ਹੋਇਆ ਸੀ? ਸਤਾਰਾਂ ਯਾਦ ਕਰੋ, ਬਾਈ ਯਾਦ ਕਰੋ, ਉੱਨੀ ਯਾਦ ਕਰੋ, ਚੌਵੀ ਯਾਦ ਕਰੋ। ਹਰ ਇੱਕ ਤੁਸੀਂ ਮਾਰ ਖਾਧੀ ਸ਼੍ਰੋਮਣੀ AkaliDal ਕਹਾਉਣ ਵਾਲਿਆਂ ਨੇ। ਅਕਾਲੀ ਕੌਣ ਹੈ? ਜੋ ਅਕਾਲ ਪੁਰਖ ਨੂੰ ਸਮਰਪਿਤ ਹੋਵੇ, ਜੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ। ਨਾ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ ਚਾਹੁੰਦੇ ਹੋ, ਨਾ ਅਕਾਲ ਪੁਰਖ ਨੂੰ ਸਮਰਪਿਤ ਹੋਣਾ ਚਾਹੁੰਦੇ ਹੋ। ਅਕਾਲ ਪੁਰਖ ਨੂੰ ਉਹੀ ਸਮਰਪਿਤ ਹੋਏਗਾ ਨਾ ਜਿਹੜਾ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਹੋਏਗਾ। ਹੁਣ ਸ਼੍ਰੀ ਤਿੰਨ ਤੁਹਾਡੀਆਂ ਸੰਸਥਾਵਾਂ ਹਨ, ਸਭ ਤੋਂ ਉੱਚ ਉੱਚੀ ਸਰਵ ਉੱਚ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ। ਕਿਉਂ? ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਕਰਮ ਕਰਮ ਕਮਲਾਂ ਦੇ ਨਾਲ ਉਸਾਰੀ, ਨਾਲ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਰੂਹਾਨੀਅਤ ਦੀਆਂ ਸ਼ਕਤੀਆਂ ਨਾਲ ਲਾਈਆਂ। ਚੌਥੇ ਬੰਦੇ ਦਾ ਹੱਥ ਨਹੀਂ ਲੱਗਣ ਦਿੱਤਾ। ਮਿੱਟੀ ਵੀ ਜਿਹੜੀ ਉੱਥੇ ਵਰਤੀ, ਕਿਹੜੀ ਵਰਤੀ? ਜਿਹੜੀ ਦਰਬਾਰ ਸਾਹਿਬ ਦੇ ਵਿੱਚੋਂ ਬਣਾਉਣ ਲੱਗਿਆ ਪੁੱਟ ਕੇ ਬਾਹਰ ਕੀਤੀ ਸੀ। ਬਾਹਰੋਂ ਮਿੱਟੀ ਵੀ ਨਹੀਂ ਆਂਦੀ, ਕੋਈ ਮਿਸਤਰੀ ਨਹੀਂ ਆਂਦਾ, ਕੋਈ ਕਾਰੀਗਰ ਨਹੀਂ ਆਂਦਾ, ਕੋਈ ਮਜ਼ਦੂਰ ਨਹੀਂ ਆਂਦਾ। ਆਪ ਉਹਨਾਂ ਨੇ ਆਪਣੇ ਹੱਥਾਂ ਦਾ ਤਖਤ ਉਸਾਰਿਆ। ਜੋ ਉਸਾਰ ਕੇ ਕੀ ਕੀਤਾ? ਸਭ ਤੋਂ ਪਹਿਲਾਂ ਹੁਕਮਨਾਮਾ ਕੀ ਸੀ ਉਹਨਾਂ ਦਾ? ਸਿੰਘੋ, ਕਿਉਂਕਿ ਗੁਰੂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸੀ ਜਹਾਂਗੀਰ ਨੇ। ਉਹ ਜਹਾਂਗੀਰ ਦੀ ਸ਼ਹਾਦਤ ਤੋਂ ਬਾਅਦ ਜ਼ੁਲਮ ਦਾ ਨਾਸ਼ ਕਰਨ ਵਾਸਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ, ਸਿੱਖੋ ਮੈਨੂੰ ਜਵਾਨੀ ਚਾਹੀਦੀ ਹੈ, ਮੈਨੂੰ ਘੋੜੇ ਚਾਹੀਦੇ ਹੈ, ਮੈਨੂੰ ਸ਼ਸਤਰ ਚਾਹੀਦੇ ਹੈ, ਮੈਂ ਜ਼ੁਲਮ ਦਾ ਨਾਸ਼ ਕਰਨਾ ਹੈ। ਚਲੋ ਜੰਗਾਂ ਹੋਈਆਂ, ਚਾਰ ਜੰਗਾਂ ਲੜੀਆਂ, ਫਤਿਹ ਪਾਈ। ਸਾਧ ਸੰਗਤ ਜੀ, ਅਹਿਮਦ ਸ਼ਾਹ ਅਬਦਾਲੀ ਸਿੱਖਾਂ ਨੂੰ ਮਾਰਦਾ ਮਾਰਦਾ ਮਰ ਗਿਆ। ਅਹਿਮਦ ਸ਼ਾਹ ਅਬਦਾਲੀ ਨੇ ਜੋ ਤਹਈਆ ਹੀ ਕਰ ਲਿਆ ਕਿ ਜੰਗਲਾਂ ਚੋਂ ਵੀ ਕੱਢ ਕੱਢ ਕੇ ਸਿੱਖ ਮਾਰ ਦਿੱਤੇ, ਤਾਂ ਉਹਨੇ ਸੋਚਿਆ ਹੁਣ ਤੇ ਕੋਈ ਸਿੱਖ ਨਜ਼ਰ ਨਹੀਂ ਆਏਗਾ, ਲੱਭੇਗਾ ਨਹੀਂ ਕੋਈ। ਤੇ ਜਦੋਂ ਉਹਨੇ ਕੁੱਟ-ਕੁੱਟ ਕੇ ਸਾਰੇ ਸਿੱਖਾਂ ਨੂੰ ਫੜ ਫੜ ਕੇ ਜੇਲ੍ਹ ਸੁੱਟ ਦਿੱਤੇ, ਆਪਣਾ ਉਹਨੇ ਅਹਿਲਕਾਰ ਭੇਜਿਆ, ਜਾ ਦੇਖ ਕੇ ਆ, ਅੱਜ ਬੜੀ ਕੁੱਟ ਪਈ ਹੋਈ, ਬੜੇ ਰੋਂਦੇ ਹੋਣਗੇ ਸਿੱਖ। ਤਾਂ ਫਿਰ ਉਸ ਵੇਲੇ ਪਤਾ ਕੀ ਕਿਹਾ ਉਹਨਾਂ ਨੇ? ਸ਼ਾਮ ਦਾ ਸਮਾਂ ਸੀ, ਰਹਿਰਾਸ ਹੋ ਰਹੀ ਸੀ। ਤਾਂ ਸਿੱਖਾਂ ਨੇ ਕਿਹਾ, ਸੱਚੇ ਪਾਤਸ਼ਾਹ, ਰਹਿਰਾਸ ਤੋਂ ਬਾਅਦ ਅਰਦਾਸ ਕਰਦੇ ਆ, ਚਾਰ ਪਹਿਰ ਦਿਨ ਸੁੱਖ ਦੇ ਬਤੀਤ ਹੋਏ, ਚਾਰ ਪਹਿਰ ਰੈਣ ਤੇਰੇ ਅੰਦਰ ਆਈ, ਤੇਰੇ ਹੁਕਮ ਚ ਆਈ, ਸੁੱਖਾਂ ਦੀ ਬਤੀਤ ਕਰਨੀ। ਉਹਨੂੰ ਜਦ ਪਤਾ ਲੱਗਾ, ਉਹ ਕਹਿੰਦਾ ਹੈ ਐਸੇ ਸਿੱਖ, ਨਾਲੇ ਕੁਟਾਪਾ ਚੜਿਆ, ਨਾਲੇ ਡਾਂਗਾਂ ਖਾਧੀਆਂ, ਫਿਰ ਕਹਿੰਦੇ ਸੁੱਖ ਦਾ ਬਤੀਤ ਹੋਇਆ। ਫਿਰ ਕਹਿੰਦੇ ਹੁਣ ਕੋਪਰੀ ਹੀੜ ਦਾ ਜੰਗ ਕੀਤਾ ਤੇ ਕੋਪਰੀ ਹੀੜ ਦੇ ਵਿੱਚ ਜ਼ੁਲਮ ਕਰਕੇ ਪੈਂਤੀ ਹਜ਼ਾਰ ਦੀ ਸ਼ਹਾਦਤ ਹੋਈ।
ਕਾਹਨੂੰਵਾਨ ਦੇ ਵਿੱਚ ਪੰਦਰਾਂ ਹਜ਼ਾਰ ਤੋਂ ਬਾਅਦ ਸ਼ਹਾਦਤ ਹੋਈ। ਫਿਰ ਉਹਨੇ ਸੋਚਿਆ ਸਿੱਖ ਡਰ ਜਾਣਗੇ, ਸਿੱਖ ਡਰ ਗਏ ਹੋਣਗੇ, ਕਿਉਂਕਿ ਉਹਨੇ ਦਰਬਾਰ ਸਾਹਿਬ ਬਰੂਦ ਨਾਲ ਢਾਹ ਦਿੱਤਾ ਸੀ, ਸਰੋਵਰ ਪੂਰ ਦਿੱਤਾ ਸੀ। ਕਿਉਂ? ਕਿਉਂਕਿ ਜਦੋਂ ਉਹਨੇ ਪੁੱਛਿਆ ਕਿ ਸਿੱਖ ਸ਼ਕਤੀ ਕਿੱਥੋਂ ਲੈਂਦੇ ਹੈ, ਉਹ ਕਹਿੰਦੇ ਜੀ ਦਰਬਾਰ ਸਾਹਿਬ ਜਾਂਦੇ ਹੈ, ਪਹਿਲਾਂ ਸਰੋਵਰ 'ਚ ਇਸ਼ਨਾਨ ਕਰਦੇ ਹੈ, ਫਿਰ ਬਾਣੀ ਸੁਣਦੇ ਹੈ, ਫਿਰ ਲੰਗਰ ਛਕ ਲੈਂਦੇ ਹੈ, ਸਿੱਖ ਫਿਰ ਉੱਦਾਂ ਹੀ ਜਿਉਂਦਾ ਹੋ ਜਾਂਦਾ, ਫਿਰ ਤਕੜਾ ਹੋ ਕੇ ਆ ਜਾਂਦਾ, ਸ਼ਕਤੀ ਲੈ ਕੇ ਆਉਂਦਾ ਬਾਣੀ ਕੋਲੋਂ, ਉਹ ਸਰੋਵਰ ਚੋਂ। ਸਾਧ ਸੰਗਤ ਜੀ, ਉਹਨੇ ਸੋਚਿਆ ਇਹ ਵੀ ਪੂਰ ਦੋ, ਸਰੋਵਰ ਹੀ ਪੂਰ ਦਿੱਤਾ। ਦਰਬਾਰ ਸਾਹਿਬ ਦੀ ਇਮਾਰਤ ਜਿਹੜੀ ਸੀ ਢਹਿ ਢੇਰੀ ਬਰੂਦ ਨਾਲ ਕਰ ਦਿੱਤੀ। ਕੁੱਪ ਹੀੜੇ ਤੋਂ ਬਾਅਦ ਸਿੱਖ ਉੱਥੇ ਇਕੱਠੇ ਹੋ ਗਏ ਆ ਕੇ ਦਰਬਾਰ ਸਾਹਿਬ ਦੇ ਉਸ ਬਰੂਦ ਨਾਲ ਇਕੱਠੇ ਹੋਏ ਇਮਾਰਤ ਉੱਤੇ। ਉੱਥੇ ਆ ਕੇ ਸੱਠ ਹਜ਼ਾਰ ਦੀ ਗਿਣਤੀ, ਇਤਿਹਾਸ ਕਹਿੰਦਾ ਸੱਠ ਹਜ਼ਾਰ ਤੋਂ ਵੱਧ ਸਿੱਖ ਜਿਹੜਾ ਸੀ ਉੱਥੇ ਇਕੱਠਾ ਹੋ ਗਿਆ। ਫਿਰ ਹੱਕਾ ਬੱਕਾ ਹੋ ਗਿਆ, ਆ ਕੀ ਬਣਿਆ? ਸਾਧ ਸੰਗਤ ਜੀ, ਫਿਰ ਅੰਮ੍ਰਿਤਸਰ 'ਚ ਜੰਗ ਹੋਈ। ਚਲੋ ਸਿੱਖਾਂ ਨੇ ਬੜੀਆਂ ਮਾਰਾਂ ਖਾਧੀਆਂ। ਮੈਂ ਸਿਰਫ ਇਸ ਕਰਕੇ ਕਹਿ ਰਹੀ ਹਾਂ ਸਾਧ ਸੰਗਤ ਜੀ, ਸ਼੍ਰੀ ਅਕਾਲ ਤਖਤ ਸਾਹਿਬ ਵਾਸਤੇ, ਸ਼੍ਰੀ ਦਰਬਾਰ ਸਾਹਿਬ ਵਾਸਤੇ, ਸੱਚ ਦੇ ਪੈਗਾਮ ਵਾਸਤੇ ਤੁਸੀਂ ਬੜੀਆਂ ਕੁਰਬਾਨੀਆਂ ਕੀਤੀਆਂ, ਬਹੁਤ ਕੁਰਬਾਨੀਆਂ ਕੀਤੀਆਂ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਮਹਾਨ ਪਵਿੱਤਰ ਸਥਾਨ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਨੀ ਸੌ ਵੀਹ ਚ ਬਣੀ, ਤੁਹਾਡੇ ਬਜ਼ੁਰਗਾਂ ਦੇ ਖੂਨ ਨਾਲ ਸਿੰਜੀ ਗਈ, ਸੀਨੇ ਦੀ ਮਿੱਝ ਦੀ ਖੁਰਾਕ ਦਿੱਤੀ। ਸਾਧ ਸੰਗਤ ਜੀ, ਮੈਂ ਕਈ ਵਾਰੀ ਸੋਚਦੀ ਹਾਂ ਮੈਨੂੰ ਘਰ ਪਿਆਰਾ ਨਹੀਂ, ਮੈਨੂੰ ਪਰਿਵਾਰ ਪਿਆਰਾ ਨਹੀਂ, ਪਤਾ ਨਹੀਂ ਕੀ ਗੱਲ ਹੈ। ਜਦੋਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੰਸਥਾ ਦੀ ਕੋਈ ਗੱਲ ਸੁਣਦੀ ਹੈ ਤੇ ਮੇਰਾ ਲੂੰ ਕੰਡਾ ਖੜਾ ਹੋ ਜਾਂਦਾ। ਜਦੋਂ ਕੋਈ ਉਸ ਦੀ ਬਦਨਾਮੀ ਹੋਵੇ, ਜਦੋਂ ਉਹਦੇ ਉੱਤੇ ਕੋਈ ਤੀਰ ਵੱਜਣ, ਜਦੋਂ ਉਹਨੂੰ ਕੋਈ ਢਾਹ ਲੱਗੇ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਹ ਲੱਗੇ, ਜਦੋਂ ਉੱਥੋਂ ਦੇ ਸਿਧਾਂਤਾਂ ਨੂੰ ਢਾਹ ਲੱਗੇ, ਚਕਨਾ ਚੂਰ ਹੋ ਜਾਂਦੀ ਹੈ। ਮੈਨੂੰ ਕਿਸੇ ਚੀਜ਼ ਦੀ ਹੋਰ ਲੋੜ ਨਹੀਂ ਸਾਧ ਸੰਗਤ ਜੀ, ਕੇਵਲ ਗੁਰੂ ਦੀ ਲੋੜ ਹੈ, ਉਹਦੇ ਸਿਧਾਂਤਾਂ ਦੀ ਲੋੜ ਹੈ, ਉਹਦੀ ਮਰਿਆਦਾ ਦੀ ਲੋੜ ਹੈ। ਇਹ ਚਾਅ, ਇਹ ਖਿੱਚ, ਇਹ ਰੀਝ ਹਰ ਇੱਕ ਦੇ ਮਨ 'ਚ ਹੋਣੀ ਚਾਹੀਦੀ ਹੈ। ਜੇ ਸਾਡਾ ਗੁਰੂ ਦਾ ਸਥਾਨ ਹੈ, ਜੋ ਉਹਦੀ ਪਰੰਪਰਾ ਜਿਉਂਦੀ ਹੈ, ਉਹਦੀ ਮਰਿਆਦਾ ਜਿਉਂਦੀ ਹੈ, ਤੇ ਫਿਰ ਅਸੀਂ ਜਿਉਂਦੇ ਹਾਂ, ਨਹੀਂ ਤੇ ਅਸੀਂ ਕੀ ਲੈਣਾ ਜੀ ਕੇ। ਮੈਂ ਪਰਸੋਂ ਸਿੰਘ ਸਾਹਿਬ ਨੂੰ ਕਹਿ ਰਹੀ ਸੀ, ਸਿੰਘ ਸਾਹਿਬ ਇੱਕ ਗੱਲ ਤੇ ਹੈ, ਪਹਿਲਾਂ ਕਈਆਂ ਨੂੰ ਪਤਾ ਹੀ ਨਹੀਂ ਸੀ ਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਬਾਕੀ ਸਿੰਘ ਸਾਹਿਬਾਨ ਇਹ ਕਰਦੇ ਕੀ ਹੈ, ਇਹਦੀ ਪਾਵਰ ਕੀ ਹੈ। ਦੋ ਦਸੰਬਰ ਨੂੰ ਤੁਸੀਂ ਉਸ ਮਹਾਨ ਤਖਤ ਦੀ ਮਹਾਨਤਾ ਦਰਸਾ ਕੇ ਰੱਖ ਦਿੱਤੀ। ਜੋ ਦੁਨੀਆ ਦੇ ਲੋਕ ਦੇਖਦੇ ਸੀ, ਸਾਰੇ ਸਾਰੇ ਧਰਮਾਂ ਦੇ ਲੋਕ ਦੇਖਦੇ ਸੀ, ਉਹ ਏਡਾ ਵੱਡਾ ਤਖਤ ਹੈ, ਏਡੀ ਵੱਡੀ ਸ਼ਕਤੀ ਹੈ। ਉੱਥੇ ਪੰਜ ਸਿੰਘ ਸਾਹਿਬਾਨ ਖੜੇ ਹੋ ਕੇ ਫਸੀਲ ਦੇ ਉੱਤੇ ਉਹ ਨਹੀਂ ਬੋਲ ਰਹੇ ਹੁੰਦੇ, ਉਹ ਮੇਰੇ ਤਖਤ ਦੀ ਮਾਨ ਮਰਿਆਦਾ ਬੋਲ ਰਹੀ ਹੁੰਦੀ ਹੈ।
ਉਹ ਤਖਤਾਂ ਦਾ ਸਿਧਾਂਤ ਬੋਲ ਰਿਹਾ ਹੁੰਦਾ ਹੈ, ਉਹ ਤਖਤਾਂ ਦੀ ਪਰੰਪਰਾ ਬੋਲ ਰਹੀ ਹੁੰਦੀ ਹੈ, ਉਹ ਤਖਤਾਂ ਦੀ ਸਰਵਉੱਚਤਾ ਬੋਲ ਰਹੀ ਹੁੰਦੀ ਹੈ। ਉਹ ਉੱਥੋਂ ਦਾ ਬਹੁਤ ਵੱਡੀ ਜੋ ਸਾਡੀ ਪਰੰਪਰਾ ਹੈ, ਉਹਦੇ ਵਾਸਤੇ ਸਾਨੂੰ ਪ੍ਰੇਰਨਾ ਦਿੱਤੀ ਜਾਂਦੀ ਹੈ। ਦੁਨੀਆ ਦੇ ਦੰਦ ਮੀਚੇ ਗਏ, ਦੰਦ ਮੀਚੇ ਗਏ। ਸਾਧ ਸੰਗਤ ਜੀ, ਜਦੋਂ ਸਿੰਘ ਸਾਹਿਬ ਕਹਿ ਰਹੇ ਸਨ ਉਹਨਾਂ ਸ਼ਕਤੀਆਂ ਨੂੰ ਹੀ ਜਿਹੜੀਆਂ ਸ਼ਕਤੀਆਂ ਸੋਚਦੀਆਂ ਸੀ ਸਾਡੇ ਅੱਗੇ ਕੋਈ ਕੁਸਕ ਨਹੀਂ ਸਕਦਾ, ਉੱਥੇ ਤੇ ਮਹਾਰਾਜਾ ਰਣਜੀਤ ਸਿੰਘ ਆ ਕੇ ਕੁਸਕਿਆ ਨਾ, ਉੱਥੇ ਤੇ ਗਿਆਨੀ ਜੈਲ ਸਿੰਘ ਵਰਗੇ ਰਾਸ਼ਟਰਪਤੀ ਕੁਸਕੇ ਨਾ, ਉੱਥੇ ਤੇ ਝੁਕਿਆ। ਉਹਨਾਂ ਨੇ ਤਖਤੀਆਂ ਪਾ ਪਾ ਕੇ ਉੱਥੇ ਸਜ਼ਾ ਭੁਗਤੀ, ਤਨਖਾਹ ਭੁਗਤੀ ਤੇ ਫਿਰ ਮਾਣ ਲੈ ਕੇ ਉੱਥੋਂ ਨਿਕਲੇ, ਵਡਿਆਈ ਲੈ ਕੇ ਨਿਕਲੇ। ਸਾਧ ਸੰਗਤ, ਉੱਥੇ ਸੇਵਾ ਕਰਕੇ, ਉੱਥੇ ਤਨਖਾਹ ਲਵਾ ਕੇ, ਉੱਥੇ ਕੋਈ ਸਜ਼ਾ ਝੱਲ ਕੇ ਨੀਵਾਂ ਹੋ ਕੇ ਨਹੀਂ ਨਿਕਲਦਾ। ਇੱਕ ਗੱਲ ਧਿਆਨ ਰੱਖਿਓ, ਉਹਨੂੰ ਲਾਂਭਾ ਨਹੀਂ ਹੁੰਦਾ। ਜਿਹੜੇ ਗੁਰੂ ਦੇ ਆਸ਼ੇ ਅਨੁਸਾਰ ਚੱਲ ਕੇ ਉੱਥੇ ਸੇਵਾ ਕਰਕੇ ਆਉਂਦੇ, ਲਾਂਭਾ ਨਹੀਂ ਖੱਟ ਕੇ ਆਉਂਦੇ, ਵਡਿਆਈ ਲੈ ਕੇ ਆਉਂਦੇ। ਪਰ ਨਹੀਂ ਪਤਾ ਲੱਗਾ ਉਹਨਾਂ ਨੂੰ, ਨਹੀਂ ਪਤਾ ਲੱਗਾ। ਉਹ ਜਿਹੜੀ ਕਹਿੰਦੇ ਬਾਕੀ ਤਾਂ ਠੀਕ ਹੈ, ਪਰ ਉਸ ਵੇਲੇ ਦੁੱਖ ਹੋਇਆ ਜਦੋਂ ਕਹਿੰਦੇ ਅਸੀਂ ਤਾਂ ਉੱਥੇ ਸਾਰਾ ਕੁਝ ਝੂਠ ਹੀ ਬੋਲ ਦਿੱਤਾ ਸੀ। ਝੂਠ ਬੋਲਣਾ ਸੀ ਤੇ ਜਾਣਾ ਕਾਹਤੋਂ ਸੀ? ਜੇ ਝੂਠ ਬੋਲਣਾ ਸੀ ਤੇ ਉੱਥੇ ਹੀ ਝੂਠ ਬੋਲ ਦਿੰਦੇ ਵੀ ਅਸੀਂ ਕੁਝ ਵੀ ਨਹੀਂ ਕੀਤਾ। ਇਹ ਵੀ ਦੁੱਖ ਹੈ ਕਿ ਸਾਡੀ ਜਿਹੜੀ ਉਹ ਲੋਕਾਂ 'ਚ ਅਕਸ ਗਿਆ ਸੀ, ਉਸ ਅਕਸ ਨੂੰ ਬੜਾ ਢਾਹ ਲੱਗੀ। ਜਿਹੜੀ ਲੋਕ ਦੰਦ ਮੀਚਣ ਲੱਗ ਪਏ ਸੀ, ਕਹਿੰਦੇ ਸਾਡੇ ਧਰਮਾਂ ਵਿੱਚ ਵੀ ਇੱਦਾਂ ਦੀ ਸ਼ਕਤੀ ਹੋਣੀ ਚਾਹੀਦੀ ਹੈ, ਇਹੋ ਜਿਹੀ ਸੰਸਥਾ ਹੋਣੀ ਚਾਹੀਦੀ ਹੈ ਜਿਹੜੀ ਖਿੱਚ ਕੇ ਰੱਖੇ, ਕੋਈ ਕੁਸਕਣ ਨਾ ਦੇਵੇ। ਮੈਂ ਸਿੰਘ ਸਾਹਿਬ ਜੀ ਨੂੰ ਕਿਹਾ, ਸਿੰਘ ਸਾਹਿਬ, ਭਾਵੇਂ ਆਪਾਂ ਨੂੰ ਝੱਲਣੀਆਂ ਪੈਂਦੀਆਂ, ਕਿਉਂਕਿ ਜਦੋਂ ਜੋਰਾਵਰ ਜ਼ੋਰ ਦਿਖਾਉਂਦਾ ਨਾ, ਉਹ ਸਾਰਾ ਕੁਝ ਦੇਖਣਾ ਪੈਂਦਾ ਹੈ। ਪਰ ਬੰਦਾ ਉਹੀ ਹੈ, ਮਰਦ ਉਹੀ ਹੈ ਜਿਹੜਾ ਆਪਣਾ ਮਿਸ਼ਨ ਨਹੀਂ ਛੱਡਦਾ ਛੱਡਦਾ ਆਪਣਾ ਅਕੀਦਾ ਨਹੀਂ ਛੱਡਦਾ। ਮੈਂ ਪ੍ਰਧਾਨ ਜਦੋਂ ਬਣੀ, ਮੈਨੂੰ ਪਤਾ ਸਿੰਘ ਸਾਹਿਬ ਨੇ ਗਲਤੀ ਕੀਤੀ ਸੀ, ਮੈਂ ਉਹਨੂੰ ਵੀ ਕਿਹਾ ਸੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਜਦੋਂ ਮਰਿਆਦਾ ਉਹਨੇ ਤੋੜੀ, ਘਾਣ ਕੀਤਾ ਪੰਚ ਪ੍ਰਧਾਨੀ ਦਾ, ਆਪਾਂ ਉਹ ਵੀ ਨਹੀਂ ਪਰਵਾਹ ਕੀਤੀ। ਜਦੋਂ ਮੂਲ ਮੰਤਰ ਦੇ ਨਾਲ ਛੇੜਛਾੜ ਕਰਨ ਲੱਗੇ, ਭਾਵੇਂ ਉਹ ਸੈਂਟਰ 'ਚ ਵਜ਼ੀਰ ਵੀ ਸੀ, ਮੈਂ ਉਹਦੀ ਵੀ ਪਰਵਾਹ ਨਹੀਂ ਕੀਤੀ ਸੀ। ਬਹੁਤ ਸਾਰੀਆਂ ਐਸੀਆਂ ਗੱਲਾਂ ਸੀ ਜਿਹੜੀ ਪਰਵਾਹ ਹੀ ਨਹੀਂ ਕੀਤੀ, ਕਿਉਂਕਿ ਮੈਨੂੰ ਗੁਰੂ ਦਾ ਪਹਿਲਾਂ ਸਤਿਕਾਰ ਹੈ, ਪਹਿਲਾਂ ਗੁਰੂ ਦੀ ਕਮਾਈ ਕਰਨੀ ਹੈ, ਪਹਿਲਾਂ ਗੁਰੂ ਨੂੰ ਬਖਸ਼ਿਸ਼ ਕਰਨੀ ਹੈ, ਗੁਰੂ ਦਾ ਸਤਿਕਾਰ ਕਰਕੇ ਖੁਸ਼ੀ ਲੈਣੀ। ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਅੱਜ ਤੁਸੀਂ ਮੈਨੂੰ ਪਤਾ ਥਾਂ ਥਾਂ ਦੇ ਉੱਤੇ ਕੀ ਬਣੂਗਾ, ਕੀ ਬਣੂਗਾ, ਬੜੀਆਂ ਕੰਨ ਸਾਡੇ ਸਾਰੇ ਦਿਨ ਸੁਣਦੇ ਹੈ, ਕੀ ਕਰਾਂਗੇ।
ਸਭ ਕੁਝ ਹੋਏਗਾ, ਸਭ ਕੁਝ। ਮੈਂ ਤੇ ਸ਼ੁਕਰ ਕਰਦੀ ਕਿ ਸੱਚ ਨਿਕਲਣ ਲੱਗਾ। ਮੈਂ ਸ਼ੁਕਰ ਕਰਦੀ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਿੰਘ ਸਾਹਿਬ ਨੂੰ ਜਦੋਂ ਅਸੀਂ ਪਦਵੀ ਦਿੰਦੇ ਆ ਨਾ, ਆ ਪਹਿਲੀ ਵਾਰੀ ਲੋਕਾਂ ਨੂੰ ਪਤਾ ਲੱਗਾ ਕਿ ਪਹਿਲੀ ਦਸਤਾਰ ਕੌਣ ਦਿੰਦਾ। ਪਹਿਲਾਂ ਪਤਾ ਸੀ ਤੁਹਾਨੂੰ? ਪਚਾਨਵੇਂ ਪਰਸੈਂਟ ਲੋਕਾਂ ਨੂੰ ਨਹੀਂ ਸੀ ਪਤਾ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੂੰ ਜਾਂ ਬਾਕੀ ਜਥੇਦਾਰਾਂ ਨੂੰ ਜਾਂ ਸਿੰਘ ਸਾਹਿਬਾਨਾਂ ਨੂੰ ਜਦੋਂ ਕੋਈ ਪਦਵੀ ਦਿੱਤੀ ਜਾਂਦੀ ਹੈ, ਸੇਵਾ ਦਿੱਤੀ ਜਾਂਦੀ ਹੈ, ਤੇ ਸਭ ਤੋਂ ਪਹਿਲਾਂ ਅਰਦਾਸ ਤੋਂ ਬਾਅਦ ਪਹਿਲੀ ਦਸਤਾਰ ਕੌਣ ਦਿੰਦਾ? ਹੈੱਡ ਗ੍ਰੰਥੀ, ਮੁੱਖ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ। ਮੇਰੇ ਖਿਆਲ ਹੁਣ ਸੰਗਤਾਂ ਨੂੰ ਪਤਾ ਲੱਗਾ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਕਿ ਗੁਰੂ ਅਰਜਨ ਦੇਵ ਜੀ ਨੇ ਜਦੋਂ ਮੁੱਖ ਗ੍ਰੰਥੀ ਉੱਥੇ ਲਾਏ ਨਾ ਬਾਬਾ ਬੁੱਢਾ ਜੀ ਨੂੰ, ਸਾਰੀ ਰਾਤ ਨਹੀਂ ਸੁੱਤੇ, ਸਾਰੀ ਰਾਤ ਨਹੀਂ ਚੈਨ ਆਈ, ਸੋਚ ਸੋਚ ਕੇ, ਸੋਚ ਸੋਚ ਕੇ ਕਿ ਮੈਂ ਮੁੱਖ ਗ੍ਰੰਥੀ ਥਾਪਣਾ, ਕਿਹਨੂੰ ਥਾਪਾਂ? ਛੇ ਗੁਰੂ ਸਾਹਿਬਾਨਾਂ ਨੂੰ ਸੇਵਾ ਦਿੱਤੀ ਸੀ, ਛੇ ਗੁਰੂ ਸਾਹਿਬਾਨਾਂ ਨੂੰ ਪਦਵੀਆਂ ਦਿੱਤੀਆਂ। ਸਾਧ ਸੰਗਤ ਜੀ, ਉਹ ਛੋਟੀ ਤਾਕਤ ਨਹੀਂ ਹੈ। ਅੱਜ ਜਦੋਂ ਬਾਬਾ ਬੁੱਢਾ ਜੀ ਦੇ ਸਥਾਨ ਤੇ ਬੈਠੇ ਹੈਡ ਗ੍ਰੰਥੀ ਉਹਨੂੰ ਕੋਈ ਅਪਮਾਨਜਨਕ ਸ਼ਬਦ ਬੋਲਦਾ ਹੈ, ਤਾਂ ਫਿਰ ਤੁਸੀਂ ਇਹ ਦੱਸੋ ਕਿ ਸਿੱਖੋ, ਤੁਹਾਡਾ ਇਤਿਹਾਸ ਕਲੰਕਿਤ ਹੋ ਰਿਹਾ ਕਿ ਤੁਹਾਡਾ ਇਤਿਹਾਸ ਜਿਹੜਾ ਸੁਨਹਿਰੀ ਬਣ ਰਿਹਾ? ਕਾਲਾ ਇਤਿਹਾਸ ਅੱਜ ਬਣ ਰਿਹਾ। ਜਾਗ ਕੇ ਰਹੋ, ਕੂੜ ਵਿੱਚ ਨਾ ਪਾਓ, ਦੁਬਿਧਾ ਚ ਨਾ ਪਾਓ। ਸਿੰਘ ਸਾਹਿਬ ਜੀ, ਦੁੱਖ ਲੱਗਦਾ ਸਾਨੂੰ। ਇੱਕ AkaliDal ਨੂੰ ਇਕੱਠਾ ਕਰਨ ਵਾਸਤੇ ਉਸ ਵੇਲੇ ਜਦੋਂ ਸਾਨੂੰ ਸਾਰਿਆਂ ਨੂੰ ਐਲਾਨ ਕੀਤਾ, ਸਾਰੇ ਇਕੱਠੇ ਹੋ ਜਾਓ, ਅਸੀਂ ਸ਼ੁਕਰ ਕੀਤਾ, ਪਰ ਉਹਨੂੰ ਪੁਨਰ ਸੁਰਜੀਤ ਕਰੋ, ਪੁਨਰ ਸੁਰਜੀਤ। ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਕਿ ਇਹ ਪੁਨਰ ਸੁਰਜੀਤ ਇਸ ਕਮੇਟੀ ਰਾਹੀਂ ਭਰਤੀ ਕੀਤੀ ਜਾਵੇ ਵਰਕਰਾਂ ਦੀ, ਉਹਨਾਂ ਵਰਕਰਾਂ ਵਿੱਚੋਂ ਡੈਲੀਗੇਟ ਬਣਾਏ ਜਾਣ, ਡੈਲੀਗੇਟਸ ਪ੍ਰਧਾਨ ਚੁਣਨ, ਆਪਣੇ ਆਪ ਹੀ ਤੁਸੀਂ ਇਕੱਠੇ ਹੋ ਜਾਓਗੇ। ਕਿਹੜੀ ਮਾੜੀ ਗੱਲ ਕੀਤੀ ਸੀ ਇਹ 'ਚ? ਉਹ ਨਹੀਂ ਜੀ ਮੰਨਣੀ, ਬਾਕੀ ਸਭ ਕੁਝ ਠੀਕ ਹੈ, ਉਹ ਨਹੀਂ ਮੰਨਣਾ। ਕਿਉਂ? ਕਿਉਂਕਿ ਸ਼੍ਰੋਮਣੀ AkaliDal ਸ਼੍ਰੀ ਅਕਾਲ ਤਖਤ ਸਾਹਿਬ ਤੇ ਬਣਿਆ ਸੀ। ਸ਼੍ਰੋਮਣੀ AkaliDal ਸ਼੍ਰੋਮਣੀ ਕਮੇਟੀ ਤੋਂ ਬਾਅਦ ਇੱਕ ਮਹੀਨੇ ਬਾਅਦ ਬਣਿਆ ਸੀ। ਤੇ ਜੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ AkaliDal ਨੂੰ ਪ੍ਰਵਾਨ ਨਹੀਂ ਕਰਨਾ ਤੇ ਕਿੱਥੋਂ ਕਰਾਂਗੇ? ਬਾਹਰੀਆਂ ਏਜੰਸੀਆਂ ਕੋਲੋਂ, ਬਾਹਰੀਆਂ ਪਾਰਟੀਆਂ ਕੋਲੋਂ? ਬੱਲੇ ਬੱਲੇ ਕਰੀ ਜਾਓ, ਬਸ ਠੀਕ ਹੈ, ਮੁਰਦਾਬਾਦ ਜਿੰਦਾਬਾਦ, ਜਿਉਂਦੇ ਕਿੱਦਾਂ ਰਵਾਂਗੇ? ਸਾਧ ਸੰਗਤ ਜੀ, ਸ਼੍ਰੋਮਣੀ ਅਕਾਲੀ ਦਲ ਤੁਹਾਡਾ ਹੈ, ਕਿਸੇ ਦੀ ਬਾਪ ਦੀ ਜਾਇਦਾਦ ਨਹੀਂ ਹੈ। ਮੇਰਾ ਵੀ ਨਹੀਂ, ਕਿਸੇ ਹੋਰ ਦਾ ਵੀ ਨਹੀਂ, ਇਹ ਤੁਹਾਡਾ ਹੈ। ਪਰ ਤੁਸੀਂ ਹੁਣ ਲਾਮਬੰਦ ਹੋਣਾ ਹੈ। ਕਾਹਦੇ ਲਈ? ਸਿੰਘ ਸਾਹਿਬਾਨਾਂ ਨੇ ਹੁਕਮਨਾਮਾ ਜਾਰੀ ਕੀਤਾ ਸੀ। ਹੁਕਮਨਾਮਾ ਕਿਸੇ ਵਿਅਕਤੀ ਦਾ ਨਹੀਂ ਹੁੰਦਾ, ਹੁਕਮਨਾਮਾ ਗੁਰੂ ਦਾ ਹੁੰਦਾ ਵੈਸੇ, ਪਰ ਗੁਰੂ ਦੇ ਸਥਾਨ ਦੇ ਉੱਤੇ ਪੰਜ ਪੰਜਾਂ ਦੇ ਵਿੱਚ ਮੇਰੇ ਪਾਤਸ਼ਾਹ ਨੇ ਜੋ ਅੰਮ੍ਰਿਤ ਛਕਿਆ ਨਾ, ਪਹਿਲਾਂ ਛਕਾ ਕੇ ਫਿਰ ਕਿਹਾ, ਹੁਣ ਤੁਸੀਂ ਪੰਜ ਮੈਨੂੰ ਛਕਾਓ ਤੇ ਮੈਨੂੰ ਸਿੰਘ ਸਜਾਓ। ਉਹਨਾਂ ਨੇ ਗੁਰੂ ਦਾ ਦਰਜਾ ਦੇ ਦਿੱਤਾ ਉਸ ਵੇਲੇ ਪੰਜ ਸਿੰਘ ਸਾਹਿਬਾਨ ਨੂੰ। ਤੇ ਫਿਰ ਜੇ ਪੰਜ ਸਿੰਘ ਸਾਹਿਬਾਨ ਪੰਜ ਪ੍ਰਧਾਨੀ ਨਾਲ ਕੋਈ ਆਵਾਜ਼ ਦਾ ਦਿੰਦੇ ਹੈ, ਸਾਨੂੰ ਕੋਈ ਹਦਾਇਤ ਕਰਦੇ ਹੈ, ਉਹਨੂੰ ਹੁਕਮਨਾਮਾ ਸਮਝਿਆ ਜਾਂਦਾ ਹੈ। ਤੇ ਜੇ ਅਸੀਂ ਮੁਨੱਕਰ ਹੀ ਹੋ ਜੇ, ਫਿਰ ਤੇ ਸਲਾਮ ਜਵਾਬ ਦੋਨੋਂ ਕਰੇ ਮੁੱਢੋਂ ਕੁੱਥਾ ਜਾਏ। ਫਿਰ ਦੇਖ ਲਓ, ਕਦੀ ਗੋਡੇ ਟੁੱਟਦੇ, ਕਦੀ ਮੋਢੇ ਟੁੱਟਦੇ, ਫਿਰ ਤੇ ਆਹ ਕੁਝ ਹੀ ਹੋਣਾ। ਘਰੋਂ ਅਸੀਂ ਬਾਹਰ ਨਿਕਲਣ ਜੋਗੇ ਨਹੀਂ। ਅਸੀਂ ਜਦ ਬਾਹਰ ਨਿਕਲਦੇ ਤੇ ਲੋਕੀ ਸਾਨੂੰ ਬਸ ਇੰਨਾ ਕੀ ਹੈ ਨਾ ਸੋਚੀ ਜਾਂਦੇ ਆ, ਸਲੂਟ ਵੱਜੀ ਜਾਂਦੀ ਹੈ ਜੀ, ਆ ਸਾਡੇ ਵਰਕਰਾਂ ਵਰਗੇ ਕੋਈ ਜਿੰਦਾਬਾਦ ਕਰੀ ਜਾਂਦੇ ਹੈ ਜੀ, ਕੋਈ ਕਹਿੰਦੇ ਜੀ ਬਸ ਠੀਕ ਹੈ ਜੀ, ਠੀਕ ਹੀ ਹੈ, ਤਾਮ ਝਾਮ ਤੇ ਹੈ ਨਾ। ਸਾਡੇ ਕੋਲ ਐਡੀ ਵੱਡੀ ਫੋਰਸ ਹੈ, ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ, ਗੱਡੀਆਂ ਮਿਲੀਆਂ ਹੋਈਆਂ ਨੇ, ਅਸੀਂ ਜਾਇਦਾਦਾਂ ਦੇ ਮਾਲਕ ਹੈ। ਕੀ ਕਰਨੀਆਂ, ਕੀ ਕਰਨੀਆਂ ਦੱਸੋ ਜਾਇਦਾਦਾਂ? ਸੱਚੇ ਪਾਤਸ਼ਾਹ ਕੋਲੋਂ ਇੱਜ਼ਤ ਮੰਗੋ, ਸਤਿਕਾਰ ਮੰਗੋ। ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ।